ਇੱਕ ਗੱਲ ਵਿਸ਼ੇਸ਼ ਤੌਰ ਤੇ ਭੂਆ ਜੀ ਦਾ ਸਤਿਕਾਰਯੋਗ ਭੂਆ ਜੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਨਗਰ pandori ਦੇ ਵਿੱਚ ਭਾਈ ਘਨੱਈਆ ਜੀ ਯੁਵਕ ਸੇਵਾਵਾਂ ਕਲੱਬ ਵੱਲੋਂ ਕਰਾਏ ਜਾਂਦੇ ਸਾਰੇ ਹੀ ਪ੍ਰੋਗਰਾਮ ਦੇ ਵਿੱਚੋਂ ਸਿਰਫ ਇਹ ਪਹਿਲਾ ਪ੍ਰੋਗਰਾਮ ਆ ਜਿਹਦੇ ਵਿੱਚ ਆਪਣੇ ਕਲੱਬ ਦਾ ਸਿਰਫ ਦੋ ਜਾਂ ਤਿੰਨ ਪਰਸੈਂਟ ਯੋਗਦਾਨ ਆ, ਬਾਕੀ ਸਤਾਨਵੇਂ ਪਰਸੈਂਟ ਅਠਾਨਵੇਂ ਪਰਸੈਂਟ ਯੋਗਦਾਨ ਆ ਇੱਥੋਂ ਦੀ ਸੰਗਤ ਤੇ ਗੁਰੂ ਘਰ ਦੇ ਗ੍ਰੰਥੀ ਬਾਬਾ ਕਰਮਜੀਤ ਸਿੰਘ ਜੀ ਦਾ ਗਾ। ਕੋਈ ਵੀ ਪ੍ਰੋਗਰਾਮ ਦਾ ਜਦੋਂ ਅਨਾਉਂਸਮੈਂਟ ਹੁੰਦੀ ਆ ਤਾਂ ਕਲੀ ਪਾਉਣ ਤੋਂ ਲੈ ਕੇ, ਭਾਵੇਂ ਗਰਾਊਂਡ ਦੀ ਗੱਲ ਕਰੋ, ਖੇਡਾਂ ਦੀ ਗੱਲ ਹੋਵੇ, ਕਲੀ ਪਾਉਣ ਤੋਂ ਲੈ ਕੇ ਧੁਰ ਇਨਾਮਾਂ ਦੇਣ ਤੱਕ ਜਿੰਨੀਆਂ ਵੀ ਸੇਵਾਵਾਂ ਹੁੰਦੀਆਂ ਨੇ ਸਾਰੇ ਕਲੱਬ ਮੈਂਬਰ ਕਰਦੇ ਨੇ। ਪਰ ਇਹ ਪਹਿਲਾ ਪ੍ਰੋਗਰਾਮ ਆ ਜਿਹਦੇ ਵਿੱਚ ਸਿਰਫ ਦੋ ਜਾਂ ਤਿੰਨ ਪਰਸੈਂਟ ਯੋਗਦਾਨ ਆ ਕਲੱਬ ਦਾ, ਬਾਕੀ A to Z ਕਾਰਵਾਈ ਸਾਰੀ ਸੇਵਾ ਸੇਵਾਵਾਂ ਬਾਬਾ ਕਰਮਜੀਤ ਦੀਆਂ ਤੇ ਜਿਹੜੇ ਇਹਨਾਂ ਦੇ ਲੰਗਰ ਦੇ ਕਮੇਟੀ ਦੇ ਸਾਰੇ ਸੇਵਾਦਾਰ ਨੇ ਉਹਨਾਂ ਦੀਆਂ, ਜਿਨ੍ਹਾਂ ਮਾਤਾਵਾਂ ਭੈਣਾਂ ਨੇ ਲੰਗਰ ਤਿਆਰ ਕੀਤਾ, ਜਿਨ੍ਹਾਂ ਨੂੰ ਚਾਅ ਸੀ ਕਈ ਦਿਨਾਂ ਦਾ ਵੀ ਇਹ ਪ੍ਰੋਗਰਾਮ ਆਪਣੇ ਇੱਥੇ ਰਵਿਦਾਸ ਮੰਦਿਰ ਦੇ ਵਿੱਚ ਹੋਣਾ ਚਾਹੀਦਾ, ਉਸ ਸੰਬੰਧ ਦੇ ਵਿੱਚ ਯਾਨੀ ਕਿ ਇੰਨੀਆਂ ਕੁ ਤਿਆਰੀਆਂ ਇਹਨਾਂ ਨੇ ਕੀਤੀਆਂ ਨੇ ਵੀ ਅਸੀਂ ਸੋਚੀਆਂ ਵੀ ਨਹੀਂ ਸੀ, ਕਿਉਂਕਿ ਸਾਨੂੰ ਮੌਕਾ ਹੀ ਨਹੀਂ ਮਿਲਿਆ ਸੋਚਣ ਦਾ ਵੀ ਅਸੀਂ ਕੁਛ ਕਰਨਾ। ਕਿਉਂਕਿ ਜਦੋਂ ਸਾਨੂੰ ਉਦੋਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜਦੋਂ ਕੋਈ ਬੰਦਾ ਆਪ ਕਹੇ ਵੀ ਹਾਂ ਅਸੀਂ ਇਹ ਕੰਮ ਸਾਂਭ ਲਾਂਗੇ, ਤੁਸੀਂ ਸਾਨੂੰ ਮੌਕਾ ਦੇਵੋ। ਕਲੱਬ ਦਾ ਕੰਮ ਕੀ ਆ? ਕਲੱਬ ਨੇ ਤਾਂ ਦੋ ਦੋ ਪਰਸੈਂਟ ਕੰਮ ਕਰਨਾ, ਐਨ ਆਰ ਆਈ ਤੋਂ ਪੈਸਾ ਫੜਨਾ ਤੇ ਤੁਹਾਡੇ ਨੂੰ ਇਨਾਮਾਂ ਦੇ ਰੂਪ ਵਿੱਚ ਵੰਡ ਦੇਣਾ। ਜਿਹੜੇ ਵਿਚਾਲੇ ਸੇਵਾਵਾਂ ਕਰਨ ਦੀ ਕਿਰਿਆ ਹੁੰਦੀ ਆ ਉਹ ਸਭ ਤੋਂ ਵੱਡੀ ਹੁੰਦੀ ਆ। ਤੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਕਰਮਜੀਤ ਦਾ ਤੇ ਸਾਰੀ ਸਮੁੱਚੀ ਸੰਗਤ ਦਾ, ਸਾਰੇ ਸੇਵਾਦਾਰਾਂ ਦਾ ਵੀ ਜਿਨ੍ਹਾਂ ਨੇ ਇਹ ਨਾ ਪ੍ਰੋਗਰਾਮ ਪੂਰਾ ਵਧੀਆ ਨੇਪਰੇ ਚਾੜ੍ਹਿਆ। ਤੇ ਹੁਣ ਆਪਾਂ ਬਾਬਾ ਜੀ ਨਾਮ ਅਨਾਉਂਸ ਕਰਨਗੇ, ਨਾਮ ਜਿਨ੍ਹਾਂ ਨੇ ਜੇਤੂ ਹੋਏ ਨੇ ਇਹਨਾਂ ਮੁਕਾਬਲਿਆਂ ਦੇ ਵਿੱਚੋਂ ਬੱਚੇ। ਗੱਲ ਉਹ ਜਿਹੜੀ ਆਪਾਂ ਕੀਤੀ ਸੀ ਨਾ ਇੱਥੇ ਵੀ ਇਨਾਮ ਥੋੜ੍ਹਾ ਗਾ, ਉਸ ਹਿਸਾਬ ਨਾਲ ਜ਼ਿਆਦਾ ਬੱਚੇ ਨਹੀਂ ਆਉਂਦੇ। ਇਹਦਾ ਕਾਰਨ ਕੀ ਹੈ ਜੀ? ਜਿੱਥੇ ਜ਼ਿਆਦਾ ਇਨਾਮ ਹੋਊਗਾ ਉੱਥੇ ਬੱਚੇ ਵੀ ਬਹੁਤ ਜਾਣਗੇ, ਤੇ ਉੱਥੇ ਜਿਹੜੇ ਬੱਚਿਆਂ ਨੂੰ ਸਿਰਫ ਜਪਜੀ ਸਾਹਿਬ ਦੀਆਂ ਦੋ ਪੌੜੀਆਂ ਚਾਰ ਪੌੜੀਆਂ ਆਉਂਦੀਆਂ ਨੇ, ਉਹ ਜ਼ਿਆਦਾ ਬੱਚਾ ਹਿੱਸਾ ਨਹੀਂ ਲੈਂਦਾ, ਜਾਂ ਬੱਚਾ ਉੱਥੋਂ ਇਹ ਕਹਿ ਕੇ ਨਕਾਰਿਆ ਜਾਂਦਾ ਵੀ ਇੱਥੇ ਤਿੰਨ ਬਾਣੀਆਂ ਕੰਪਲਸਰੀ ਨੇ ਜਾਂ ਚਾਰ ਕੰਪਲਸਰੀ ਨੇ ਵੀ ਤੁਸੀਂ ਹਿੱਸਾ ਨਹੀਂ ਲੈ ਸਕਦੇ। ਭਾਈ ਘਨੱਈਆ ਜੀ ਯੁਵਕ ਸੇਵਾਵਾਂ ਕਲੱਬ ਦਾ ਜਿਹੜਾ ਮੁੱਖ ਮਕਸਦ ਇਹੀ ਹੈ ਵੀ ਆਪਾਂ ਗੁਰਬਾਣੀ ਨਾਲ ਜੋੜਨਾ ਬੱਚਿਆਂ ਨੂੰ, ਭਾਵੇਂ ਉਹਨਾਂ ਨੂੰ ਇੱਕ ਪੌੜੀ ਆਉਂਦੀ ਆ ਪਰ ਉਹ ਗੁਰੂ ਘਰ ਆਉਣੇ ਚਾਹੀਦੇ ਨੇ ਤੇ ਆਪਣਾ ਪਾਠ ਆ ਉਹ ਉਸ ਵਿੱਚ ਜਦੋਂ ਜੱਜ ਦੇ ਸਾਹਮਣੇ ਬੈਠਣਾ, ਕੁਛ ਸਿੱਖਣਾ, ਸਾਹਮਣੇ ਫੇਸ ਟੂ ਫੇਸ ਗੱਲ ਕਰਨੀ, ਇਹ ਬਹੁਤ ਕੁਛ ਸਿਖਾਉਂਦੀਆਂ ਚੀਜ਼ਾਂ। ਉਹ ਇੱਕ ਇੱਥੇ ਬੱਚੇ ਨੇ, ਇੱਕ ਆਕਾਸ਼ਦੀਪ ਸਿੰਘ ਬੱਚਾ ਗਾ, ਉਹ ਦੇਖੋ ਊਂ ਤਾਂ ਉਹਦੀ ਆਵਾਜ਼ ਨਹੀਂ ਨਿਕਲਦੀ, ਜਦੋਂ ਆਪਾਂ ਉਹਨੂੰ ਕਹਿੰਦੇ ਹਾਂ ਚਲੋ ਤੇਰਾ ਨਾਂ ਦੱਸ ਕੀ ਆ, ਆਕਾਸ਼ਦੀਪ ਸਿੰਘ, ਤੇ ਜਦੋਂ ਉਹਨੂੰ ਕਹੀ ਜੈਕਾਰਾ ਲਾ ਤਾਂ ਉਹਦੀ ਆਵਾਜ਼ ਐਂ ਨਿਕਲਦੀ ਹੈ ਜਿਵੇਂ ਪਤਾ ਨਹੀਂ ਕੀ ਖਾਧਾ ਹੁੰਦਾ ਬੱਚੇ ਦਾ, ਇੰਨੀ ਗੂੰਜਦੀ ਆਵਾਜ਼, ਇੰਨਾ ਵੱਡਾ, ਬਹੁਤ ਵਧੀਆ ਲੱਗਦਾ ਮੈਨੂੰ ਬੱਚਾ। ਮੈਂ ਵਾਰ-ਵਾਰ ਮੇਰੀ ਨਾ ਵੀਡੀਓ ਪਾਈ ਵੀ ਹੈ ਜੀ ਉਹਦੀ, ਸਾਰੇ ਐਪ ਜਿੰਨੇ ਐਪ ਚੱਲਦੇ ਫੇਸਬੁੱਕ, YouTube, ਪਤਾ ਨਹੀਂ ਮੈਂ ਕਿੰਨੀ ਵਾਰ ਦੇਖਦਾ ਉਹ ਵੀਡੀਓ ਜਵਾਕ ਦੀ ਡੇਲੀ, ਆਪ ਹੀ ਦੇਖੀਏ ਨਾ, ਆਪ ਹੀ ਵੀਡੀਓ ਮੈਂ ਪਾਈ ਆ, ਆਪ ਹੀ ਦੇਖੀ ਨਾ, ਬਹੁਤ ਸੋਹਣਾ ਹੀ ਬਹੁਤ ਲੱਗਦਾ ਉਹ ਜਦੋਂ ਜੈਕਾਰਾ ਲਾਉਂਦਾ ਗਾ। ਜਾਣੀ ਅਜਿਹੇ ਬੱਚੇ ਆਪ ਨੂੰ ਵੀ ਸੋਹਣੇ ਲੱਗਦੇ ਆ ਤੇ ਲੋਕਾਂ ਨੂੰ ਵੀ ਸੋਹਣੇ ਲੱਗਦੇ, ਜਿਹੜੇ ਨਾ ਅੰਦਰੋਂ ਆਵਾਜ਼ ਕੱਢਦੇ ਆਪਦੀ। ਮੈਂ ਸਮਾਂ ਨਾ ਬਹੁਤ ਲਵਾਂ ਹੁਣ, ਤੇ ਬੇਨਤੀ ਆ ਅਨਾਉਂਸਮੈਂਟ ਕਰੋ ਜੀ, ਆਪਣੀ ਬੱਚਿਆਂ ਦੇ ਨਾਮ ਪੇਸ਼ ਕਰੋ ਤੇ ਆਪਾਂ ਇਨਾਮ ਦੇਈਏ ਬੱਚਿਆਂ ਨੂੰ ਜੀ।